ਮਰ ਗਈ, ਮਰ ਗਈ, ਮਰ ਗਈ, ਇੱਕ ਸ਼ਾਹੂਕਾਰ ਦੀ ਜ਼ਮੀਰ ਮਰ ਗਈ।
ਤੇ ਇਹਨੇ ਐ ਕਰਕੇ ਨਾ, ਐ ਕਰਕੇ ਐ ਹੱਥ ਫੜਿਆ, ਪੁੱਛ।
ਹੱਥ ਫੜਿਆ
ਤਾਂ ਮੈਂ ਟੱਚ ਹੀ ਨਹੀਂ ਕੀਤਾ, ਰੱਖ ਕੇ ਥੱਲੇ ਜਾਂਦੀ ਆ ਉਹ।
ਉਹ ਕਿਹਦਾ ਹੱਥ ਆ, ਦੱਸੋਗੇ ਵੀ?
ਘਰ ਵਾਲੀ ਦਾ।
ਅੱਛਾ, ਤੇਰੀ ਘਰ ਵਾਲੀ ਦਾ।
ਹਾਂ,
ਘਰ ਵਾਲੀ ਦਾ।
ਇੱਕ ਮਿੰਟ, ਇਹਨੂੰ ਪੁੱਛ, ਤੇ ਉਹ ਤਾਂ ਰੱਖ ਕੇ ਥੱਲੇ ਜਾਂਦੀ, ਮੈਂ ਤਾਂ ਹੱਥ 'ਚ ਫੜੀ
ਬਈ ਉਹਦੇ ਮੈਂ ਵੇਖਿਆ ਉਹਦੀ ਅੱਖੀਂ। ਮੈਂ ਬਈ ਮੇਰੀ ਗੱਲ ਸੁਣ ਲੈ, ਮੈਂ ਉਹਲੇ ਬੈਠਾ ਸੀਗਾ, ਮੈਂ ਕਿਹਾ ਅੱਜ ਮੈਂ ਵੇਹਣਾ ਹੈਗਾ, ਜਦੋਂ ਮੈਨੂੰ ਦੱਸਿਆ ਸੀਗਾ ਮੇਰੀ ਘਰ ਵਾਲੀ ਨੇ, ਮੈਂ ਕਿਹਾ ਅੱਜ ਮੈਂ ਇਹਦੀਆਂ ਹਰਕਤਾਂ ਦੇਖੂੰਗਾ। ਮੈਂ ਪਾਸੇ ਜਾ ਕੇ ਬਹਿ ਗਿਆ, ਠੀਕ ਹੈ, ਤੇ ਮੈਂ ਇਹਨੂੰ ਵੇਖਿਆ ਸੀ ਬਚਾ ਕੇ ਉਹਲੇ ਨਾਲ। ਉਹਨੇ ਜੋ ਚਾਹ ਫੜਾਉਣ ਲੱਗੀ ਨਾ ਇਹ ਬਾਟੀ, ਇਹਨੇ ਉਂਗਲਾਂ ਨੱਪੀਆਂ ਤਾਂ ਉਹਦੀਆਂ।
ਤੇ ਉਸ ਤੋਂ ਬਾਅਦ ਵੀ 9 ਦਿਨ ਚਾਹ ਫੜਾਉਂਦੀ ਰਹੀ, ਫੇਰ ਨਹੀਂ ਨੱਪੀਆਂ ਗਈਆਂ।
ਬਈ ਤੂੰ ਨੱਤੀ
ਤੇ ਤੂੰ ਮੈਨੂੰ ਉਦੋਂ ਹੀ ਹਟਾ ਦਿੰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਦੋ ਸ਼ਖਸ ਖੜੇ ਆ, ਇੱਕ ਆ ਦਿਹਾੜੀਆ ਤੇ ਇੱਕ ਹੈਗਾ ਮਾਲਕ। ਤੁਸੀਂ ਦੇਖ ਸਕਦੇ ਹੋ ਆਹ ਮੁੰਡਾ ਜਿਹੜਾ ਦਿਹਾੜੀ ਦਾ ਕੰਮ ਕਰਦਾ ਤੇ ਇਹ ਜਿਹੜਾ ਇਹਦਾ ਮਾਲਕ ਆ, ਆਪਾਂ ਮਾਲਕ ਹੀ ਕਹਿ ਦਿੰਦੇ ਆ ਕਿਉਂਕਿ ਆਪਾਂ ਪਿੰਡ ਜਿਹਦੇ ਘਰੇ ਕੰਮ ਕਰਦੇ ਆ, ਆਪਾਂ ਉਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਸਾਡਾ ਗੁਰੂ ਆ ਜਾਂ ਆਪਣਾ ਮਾਲਕ ਆ, ਆਪਾਂ ਇਹੀ ਕਹਿੰਦੇ ਹੁੰਦੇ ਆ, ਗਰੀਬ ਬੰਦਾ ਹੋਰ ਕੀ ਕਰੇ, ਹਨਾ ਬਾਈ? ਠੀਕ ਹੈ। ਤੇ ਇਸ ਮੁੰਡੇ ਦੇ ਇਹ ਬੰਦਾ ਪੈਸੇ ਨਹੀਂ ਦੇ ਰਿਹਾ। ਕਿੰਨੇ ਪੈਸੇ ਆ? 4500 ਰੁਪਿਆ, ਮਤਲਬ 20 ਦਿਨ ਲੱਗੇ ਤੇਰੇ?
ਹਾਂ, 20 ਦਿਨ ਲੱਗੇ ਸੀਗੇ।
ਯਾਰ ਬਈ ਯਾਰ ਤੂੰ ਕਮਾਲ, ਤੂੰ ਕੈਮਰੇ ਵਾਲੇ ਨੂੰ ਸੱਦੀ ਲਿਆ ਤੇਰੇ ਪੈਸੇ ਪਿੱਛੇ, ਐਡੀ ਕਿੱਡੀ ਕੁ ਵੱਡੀ ਗੱਲ ਸੀ ਯਾਰ।
ਤੇ ਬਈ ਯਾਰ ਮੈਂ ਤਾਂ ਲੈ ਕੇ ਆਉਣਾ ਅੱਗੇ ਪੰਚਾਇਤ ਦੇ ਚਾਰ ਬੰਦੇ ਲਿਆਂਦੇ, ਤੂੰ ਉਦੋਂ ਨੂੰ ਉਹਨਾਂ ਨੂੰ ਵੀ ਉਹ ਕੀਤਾ।
ਭਰਾਵਾ, ਤੂੰ ਇੰਨਾ ਤੂੰ ਤਰੂਜਾ ਤੂੰ ਚੱਕ ਕੇ ਵੀ ਤੂੰ ਆ ਗਿਆ ਯਾਰ, ਤੂੰ ਪਹਿਲਾਂ
ਨਹੀਂ, ਤੈਨੂੰ ਕੀ ਪ੍ਰੋਬਲਮ ਆ? ਤੈਨੂੰ ਪਤਾ ਕੈਮਰਾ ਚੱਲੀ ਜਾਂਦਾ, ਤੂੰ ਗੱਲ ਪਈ
ਯਾਰ ਪਹਿਲਾਂ ਮੈਨੂੰ ਉਹਦਾ ਤੂੰ ਗੱਲ ਕਰਦਾ।
ਨਹੀਂ ਫਿਰ ਕੀ ਕੀ ਤੇਰੇ ਨਾਲ ਗੱਲ ਕਰਕੇ ਪਿੰਡੋਂ ਜਦੋਂ ਤੈਨੂੰ ਲਿਆ।
ਸਿੱਧੀ ਆ ਕੇ ਤੂੰ ਮੇਰੇ ਨਾਲ ਗੱਲ
ਯਾਰ ਮੈਂ ਪੰਚਾਇਤ ਨਾਲ ਲਿਆਂਦਾ, ਉਹਦੇ ਤਾਂ ਤੂੰ ਗੱਲ ਨਹੀਂ ਕੀਤੀ ਸਿੱਧੇ ਮੂੰਹ ਤੇ ਮੈਂ ਤਾਂ ਤਾਂ ਲੈ ਕੇ ਆਇਆ ਹੁਣ ਜਦੋਂ ਜੰਮੇ ਨਹੀਂ ਕੋਈ।
ਤੂੰ ਇਹਨਾਂ ਨੂੰ ਲਿਆਉਣ ਦੀ ਕੀ ਲੋੜ ਸੀ? ਕਰਾਉਣ ਤੇ
ਕੈਮਰੇ ਮੂਹਰੇ ਗੱਲ ਪਈ ਨਾ, ਕੀ ਗੱਲ?
ਮੇਰੀ ਬੇਇੱਜ਼ਤੀ, ਮੇਰੀ ਇੱਜ਼ਤ ਨਹੀਂ ਯਾਰ ਕੋਈ।
ਤੇ ਉਹ ਜਦੋਂ ਚੁੱਪਚਾਪ ਖੜਾ ਤੇ ਤੂੰ ਨਹੀਂ, ਇੱਜ਼ਤ ਤੇਰੀ ਨਹੀਂ, ਇੱਜ਼ਤ ਤੇਰੀ, ਫਿਰ ਪੈਸੇ ਕਿਉਂ ਨਹੀਂ ਦਿੰਦਾ ਇਹਦੇ?
ਪੈਸੇ ਬਈ ਕਿਹਦੇ ਪੈਸੇ ਨੇ? ਕਿਹੜੇ ਪੈਸੇ ਬਈ?
ਇਹਦੇ?
ਕਿਹੜੇ
ਪੈਸੇ ਜਿਹੜੇ ਦਿਹਾੜੀਆਂ ਲਾਈਆਂ।
ਬਈ ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਦਾ।
ਕੀ ਗੱਲ ਹੋਈ ਹੈ ਸਾਰੀ, ਕੀ ਗੱਲ ਹੋਈ ਹੈ?
ਮੈਂ ਤੇਰੇ ਮੂੰਹ ਤੋਂ ਭੋਲਾ ਜਿਹਾ ਲੱਗਦਾ। ਮੇਰੀ ਘਰ ਵਾਲੀ ਬੜੀ ਗੱਲ ਝਾਕਦਾ ਸੀ ਇਹ।
ਘਰ ਵਾਲੀ ਵੱਲ ਝਾਕਦਾ ਸੀ?
ਇਹ ਕਿੱਦੇ ਝਾਕਣ ਲੱਗੇ ਨੂੰ ਇਹ ਪੁੱਛ।
ਇਹ ਬਈ ਪਹਿਲੇ ਦਿਨ ਤੋਂ ਹੀ ਝਾਕਦਾ ਸੀ ਤੂੰ।
ਤੇ ਫਿਰ ਬਾਈ ਇਹ 20 ਦਿਨ ਲਾਏ, ਹਟਾ ਦਿੰਦਾ।
ਤੇ ਹਟਾ ਦਿੰਦਾ, 20 ਦਿਨ ਤੈਨੂੰ ਪਤਾ ਲੱਗਿਆ ਇਹ, ਤੈਨੂੰ ਜਦੋਂ ਪਹਿਲੇ ਦਿਨ ਤੈਨੂੰ ਪਤਾ ਲੱਗ ਗਿਆ ਵੀ ਇਹ ਗਲਤ ਆ, ਤੇ ਤੂੰ ਪਹਿਲੇ ਦਿਨ ਹੀ ਇਹਨੂੰ ਕਹਿ ਦਿੰਦਾ ਵੀ ਤੂੰ ਨਾ ਮੇਰੇ ਘਰੇ ਆ ਬਈ।
ਹਾਂ, ਤਾਂ ਬੰਦੇ ਨਹੀਂ ਮਿਲਦੇ ਸੀਗੇ।
ਅੱਛਾ, ਬੰਦੇ ਨਹੀਂ ਮਿਲਦੇ, ਹੁਣ ਤੂੰ ਉੱਧਰ ਹੋਇਆ ਹੈ।
ਤੇ ਜਿਹੜੀ ਗੱਲ ਸਹੀ ਹੈ ਸਹੀ ਹੈ, ਤਾਂ ਪੁੱਛ ਲੋ ਝਾਕਿਆ।
ਅੱਛਾ, ਤੇਰੀ ਘਰ ਵਾਲੀ ਵੱਲ ਵੇਖਦਾ ਸੀ, ਠੀਕ ਹੈ, ਤੇ ਘਰ ਵਾਲੀ ਵੇਖਦਾ ਹੀ ਤੂੰ?
ਕੁਛ ਨਹੀਂ ਵੇਂਦਾ ਸੀ ਬਾਈ, ਉਹ ਜੇ ਚਾਹ ਪਾਣੀ ਵੀ ਫੜਾ ਕੇ ਜਾਂਦੇ ਸੀ ਨੀਵੀਂ ਪਾ ਕੇ, ਮੈਂ ਭੈਣ ਕਹਿ ਕੇ ਬੁਲਾਉਂਦਾ ਸੀਗਾ। ਹੁਣ ਤਾਂ ਇਹ ਪੈਸੇ ਦੇਣ ਦਾ ਮਾਰਾ ਕਰਦਾ।
ਕਿੰਨੇ ਰੁਪਏ, ਕਿੰਨੇ ਦਿਨ ਲੱਗੇ ਤੇਰੇ?
ਮੇਰੇ ਲੱਗੇ 20 ਦਿਨ ਤੇ ਥੋੜੇ ਕਿਹਨੇ ਦੇਤੇ ਸੀ, 4500 ਰੁਪਏ ਰਹਿੰਦਾ।
ਕਿੰਨੇ ਰੁਪਏ 4500 ਰੁਪਏ ਰਹਿੰਦਾ, ਹੁਣ ਦਿੰਦਾ ਨਹੀਂ ਪਿਆ ਇਹ?
ਨਾ।
ਪੰਚਾਇਤਾਂ ਵੀ ਕਰ ਲਈਆਂ?
ਬਾਈ ਸੱਦ ਕੇ ਸਾਰਾ ਕੁਝ ਹੀ ਕਰ ਲਿਆ। ਤਾਂ ਹੀ ਮੈਂ ਤੁਹਾਨੂੰ ਸੱਦਿਆ।
ਕੀ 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 ਤੂੰ ਜੋ ਬਣਾ ਲਿਆ ਵੀ ਇਹ ਪੈਸੇ ਦੇ?
ਮੈਂ ਸਰਪੰਚ ਨੂੰ ਵੀ ਸੱਦ ਲਿਆ, ਪੰਚਾਇਤ ਨੂੰ ਵੀ ਸੱਦ ਲਿਆ, ਸਭ ਨੂੰ ਸੱਦ ਕੇ ਦੇਖ ਲਿਆ।
ਅੱਛਾ, ਨਹੀਂ ਕਹਿੰਦਾ ਮੈਂ ਨਹੀਂ ਦਿੰਦਾ।
ਇਹਦੇ ਕੋਲੇ ਬਸ ਇੱਕ ਹੀ ਬਹਾਨਾ, ਮੇਰੀ ਘਰ ਵਾਲੀ ਹਾਂ।
ਮੇਰੀ ਘਰ ਵਾਲੀ ਵੱਲ ਵੇਖ। ਇਹ ਪਰਿਵਾਰ ਤੇ ਪਿੰਡ ਦੇ ਵਿੱਚ ਕਿਵੇਂ ਆ ਪਹਿਲਾਂ?
ਬਾਈ ਜੰਮ ਬਾਈ ਮੈਂ ਤਾਂ ਹੁਣ ਪਤਾ ਕੀਤਾ, ਮੈਨੂੰ ਤਾਂ ਸਰਪੰਚ ਨੇ ਕਹਤਾ ਵੀ ਸਾਤੋਂ ਤਾਂ ਪੁੱਛ ਲੈਂਦਾ, ਸਾਡੇ ਪਿੰਡ ਦਾ ਬੰਦਾ ਨਹੀਂ ਤੇ ਜਾਂਦਾ, ਤੂੰ ਕਿਵੇਂ ਆ ਗਿਆ?
ਜਮਾ ਜ਼ੀਰੋ ਬੰਦਾ ਇਹ।
ਜਮਾ ਜ਼ੀਰੋ।
ਅੱਛਾ, ਇਹ ਕੀ ਕਹਿ ਰਿਹਾ ਬਈ ਪੰਚਾਇਤਾਂ ਵੀ ਹੋਈਆਂ ਤੇਰੇ ਤੇ, ਪਿੰਡਾਂ ਦੇ ਵਿੱਚ ਸਾਰਾ ਕੁਝ ਹੋਇਆ, ਜਿਹੜੇ ਇਹਨੇ ਅਪਣਾਉਣੇ ਸੀ ਦਾ ਪੇਜ ਸਾਰੇ ਅਪਣਾ ਲਏ, ਤੇ ਤੂੰ ਹਰੇਕ ਪੰਚਾਇਤ ਦੇ ਵਿੱਚ, ਹਰੇਕ ਥਾਣੇ ਦੇ ਵਿੱਚ ਇਹਨੂੰ ਇਹ ਕਹਿ ਰਿਹਾ ਵੀ ਤੂੰ ਇੱਕ ਘਰ ਵਾਲੀ ਵੀ ਛੇੜੀ ਆ। ਇਹ ਤਾਂ ਬੰਦਾ ਹੀ ਸਾਊ ਬਹੁਤ ਆ, ਇਹਦੇ ਬਾਰੇ ਮੈਂ ਪਤਾ ਕੀਤਾ।
ਯਾਰ ਜਦੋਂ ਹੁਣ ਇਹਨੇ ਮੇਰੇ ਤੇ ਇਲਜ਼ਾਮ ਹੀ ਏਡਾ ਵੱਡਾ ਲਾਤਾ ਵੀ ਮੈਂ ਪਿੰਡ 'ਚ ਪੁੱਛਿਆ, ਤੇ ਬਈ ਪਹਿਲਾਂ ਪੁੱਛ ਲੈਂਦਾ ਫਿਰ, ਜਿੱਦੇ ਮੇਰੇ ਕੰਮ ਕਰਨ ਆਉਣਾ ਸੀ ਉਦੋਂ ਪੁੱਛ ਕੇ ਆ ਜਾਂਦਾ।
ਜੇ ਇਹ ਕਹਿੰਦਾ ਵੀ ਸਰਪੰਚ ਨੇ ਕਿਹਾ ਵੀ ਯਾਰ ਪੈਸੇ ਬਈ ਮੈਂ ਕਿਉਂ, ਤੇ ਮੇਰੀ ਇੱਜ਼ਤ ਨਹੀਂ?
ਅੱਛਾ, ਤੂੰ ਪੈਸੇ ਦੇਣੇ ਨਹੀਂ ਹੁਣ?
ਸਾਡੇ ਘਰ ਦੀ ਇੱਜ਼ਤ ਨਹੀਂ?
ਤੇ ਇੱਜ਼ਤ ਤੈਨੂੰ ਉਦੋਂ ਨਹੀਂ ਪਤਾ ਲੱਗੀ ਜਦੋਂ 20 ਦਿਨ ਤੇਰੇ ਘਰੇ ਕੰਮ ਕਰੀ ਜਾਂਦਾ, ਤੂੰ ਉਦੋਂ ਹੀ ਨਾ ਕਰ ਦੇ ਇਹਨੂੰ।
ਯਾਰ ਇਹਨੇ ਯਾਰ ਇਹ ਮੇਰੀ ਜੇ ਮੈਂ ਇਹਦੀ ਘਰ ਵਾਲੇ ਨਹੀਂ ਦੇਖਿਆ ਤੇ ਇਹਨੂੰ ਕੀ ਫੀਲ ਹੋਊਗਾ, ਪੁੱਛ।
ਅੱਛਾ, ਤੂੰ ਉਹਦੀ ਘਰ ਵਾਲੀ ਵਾਲੇ ਕਿਉਂ ਵੇਖੇਂਗਾ ਬਈ?
ਤੇ ਇਹ ਕਿਵੇਂ ਵੇਖਦਾ ਸੀ?
ਤੇ ਅੱਛਾ ਨਹੀਂ ਜਿਹੜਾ ਅੱਛਾ ਪਹਿਲਾਂ ਜਿਹੜੇ ਤੇਰੇ ਘਰੇ ਦਿਹਾੜੀ ਆਉਂਦੇ ਆ, ਉਹਨਾਂ ਲੱਗੇ ਕਿਵੇਂ ਵਿਹਾਰ ਆ ਇਹਦਾ?
ਬਾਈ, ਮੈਂ ਤੁਹਾਨੂੰ ਗੱਲ ਦੱਸਣਾ, ਜਿਹੜੇ ਦੋ ਤਿੰਨ ਬੰਦੇ ਆਏ ਸੀਗੇ, ਠੀਕ ਆ, ਉਹਨਾਂ ਨੇ ਮੈਨੂੰ ਤਾਂ ਹਿੰਟ ਜਿਹਾ ਤਾਂ ਦੇਤਾ ਸੀ ਵੀ ਪੈਸੇ ਨਾਲ ਦੀ ਨਾਲ ਲਈ ਜਾਈਂ। ਮੈਂ ਕਿਹਾ ਚੱਲ ਯਾਰ ਵੀ ਜੇ ਕੱਲੇ ਕੱਲੇ ਲੈ ਕੇ ਜਾਊਂ ਦਿਹਾੜੀ ਦੇ ਪੈਸੇ ਤੇ ਉਹ ਖੁਰ ਜਾਂਦੇ ਆ, ਵੀ ਮੈਨੂੰ ਇਕੱਠੇ ਮਿਲ ਜਾਣਗੇ, ਗਾਂਹ ਤਿਉਹਾਰ ਆਉਂਦੇ ਆ, ਚੱਲ ਜਵਾਕਾਂ ਨੂੰ ਕੁਛ ਲੈ ਦਾਂਗੇ, ਕੋਈ ਭੈਣਾਂ ਤੇ ਹੁੰਦਾ ਨਾ, ਉਹਨਾਂ ਨੂੰ ਵੀ ਹੁੰਦਾ, ਉਹਨਾਂ ਨੂੰ ਚੱਲ ਲੀੜਾ ਕੱਪੜਾ ਲੈ ਦਾਂਗੇ। ਮੈਨੂੰ ਕੀ ਪਤਾ ਸੀ ਵੀ ਇਹ ਤਾਂ ਜਮੇ ਮਾਰ ਜੂਗਾ।
ਬਈ ਇਹਨੇ ਤੇਰੇ ਪੈਸੇ ਦਿੱਤੇ ਨਹੀਂ ਪਹਿਲਾਂ? ਪਹਿਲਾਂ ਨਹੀਂ ਦਿੱਤੇ?
ਪਹਿਲਾਂ ਤਾਂ ਤੈਨੂੰ ਪਤਾ ਸੀ ਮੇਰਾ ਟਾਈਮ।
ਤੇ ਹੋਣ ਵਾਲੇ ਪੈਸੇ ਕਿਉਂ ਨੱਪੇ ਆ?
ਮੈਂ ਪਹਿਲਾਂ ਨੂੰ ਦੇ ਹੀ ਗਿਆ ਬਈ, ਨੱਪਦਾ ਨਹੀਂ ਸੀਗਾ ਮੈਂ ਹੁਣ ਵਾਲੇ ਵੀ। ਜਦ ਮੈਂ ਨਹੀਂ ਨੱਪਦਾ, ਜੇ ਮੈਂ ਪਹਿਲਾਂ ਵਾਲੇ ਦੇ ਸਕਦਾ, ਜੇ ਫਿਰ ਮੈਂ ਨੱਪਦਾ ਉਹ ਵੀ ਨੱਪਦਾ।
ਤੇ ਗਰੀਬ ਦੇ ਪੈਸੇ ਖਾ ਕੇ ਕਿੱਥੇ ਜਾਏਗਾ?
ਓ ਯਾਰ ਮੈਂ ਜੇ ਖਾਦੇ, ਜੇ ਮੈਂ ਨੱਪਣੇ ਹੁੰਦੇ ਫਿਰ ਸਾਰੇ।
ਤੇਰੇ ਪਰਿਵਾਰ ਚ ਕੌਣ ਕੌਣ ਆ ਬਈ?
ਮੇਰੇ ਪਰਿਵਾਰ 'ਚ ਮੇਰੀ ਘਰ ਵਾਲੀ ਆ, ਦੋ ਜਵਾਕ ਆ।
ਅੱਛਾ, ਦੋ ਜਵਾਕ ਛੋਟੇ ਆ ਕਿ ਵੱਡੇ ਆ?
ਛੋਟੇ ਆ।
ਅੱਛਾ, ਪੜ੍ਹਦੇ ਆ?
ਹਾਂ, ਪੜ੍ਹਦੇ ਆ।
ਅੱਛਾ, ਕਹਿੰਦੇ ਵੀ ਤੇਰੇ ਘਰ ਦੇ ਵਿੱਚ ਕਹਿੰਦਾ ਵੀ ਜਿਹੜੀ ਘਰ ਵਾਲੀ ਉਹ ਹੈਂਡੀਕੈਪ ਆ।
ਹਾਂ।
ਉਹ ਕੰਮ ਨਹੀਂ ਕਰਦੀ?
ਉਹ ਕੰਮ ਨਹੀਂ।
ਜਮਾਂ ਗਰੀਬ ਘਰ।
ਜਮਾਂ ਗਰੀਬ।
ਪਾਣੀ ਚੋਂਦਾ।
ਬਾਈ ਮੇਰੇ ਤੇ ਸਾਰਾ ਕੁਝ, ਮੇਰਾ ਘਰ ਦੇਖ ਲਓ ਜਾ ਕੇ।
ਸਾਰਾ ਕੁਝ ਉਹ ਸੱਚੀ ਹੈ ਗੱਲ? ਅੱਛਾ ਬਈ ਯਾਰ, ਇਹੋ ਜਿਹੇ ਗਰੀਬ ਬੰਦੇ ਦੇ ਤੁਸੀਂ ਪੈਸੇ ਰੱਖ ਕੇ ਕੀ ਕਰੋਗੇ? ਕੀ ਕੋਠੀਆਂ ਪਾ ਲਓਗੇ ਯਾਰ?
ਮੇਰੀ ਇੱਕ ਗੱਲ ਸੁਣ, ਗਰੀਬੀ ਹੋਵੇ ਅੰਤਾਂ ਦੀ ਤੇ ਉਹਨੂੰ ਆਸ਼ਕੀ ਸੁੱਝੂਗੀ?
ਬਈ ਪਰ ਤੈਨੂੰ ਤਾਂ ਸੁੱਝੀ ਆ, ਤੈਨੂੰ ਤਾਂ ਸੁੱਝੀ ਆ ਬਈ।
ਬਹੁਤ ਸਹੀ ਗੱਲ ਆ, ਬਹੁਤ ਸਹੀ। ਕੀ ਸੁੱਝਦੀ ਆ?
ਇਹ ਤਾਂ ਇਹਨੂੰ ਤਾਂ।
ਕਿੰਨੇ ਕਿੱਲੇ ਜ਼ਮੀਨ ਆ ਤੇਰੇ ਕੋਲ?
ਯਾਰ ਮੇਰੇ ਕੋਲ ਤਾਂ ਭਲੇ 40 ਕਿੱਲੇ ਵਾਹਣ ਹੈ।
ਅੱਛਾ, 40 ਕਿੱਲੇ ਤੇਰੇ ਕੋਲ ਵਾਹਣਾ, ਕੋਠੀ ਤੇਰੀ ਪੂਰੀ ਟੌਪ ਦੀ ਪਈ ਆ, ਮੈਂ ਵੇਖੀ ਆ।
ਬਈ
ਅੱਛਾ, ਤੇਰੇ ਕੋਲ ਗੱਡੀ ਇੱਕ ਫੋਰਚੂਨਰ ਆ, ਇੱਕ ਤੇਰੇ ਕੋਲ ਥਾਰ ਆ, ਠੀਕ ਹੈ, ਤੇ ਇੱਕ ਤੂੰ ਪਿੰਡ ਵਿੱਚ ਗੇੜੇ ਕੱਢਣ ਵਾਸਤੇ ਜੀਪ ਰੱਖੀ ਹੋਈ ਆ। ਤੇ ਤੂੰ ਬੰਦੇ ਦੇ 4000 ਰੁਪਏ ਰੱਖੀ ਐ, ਯਾਰ ਕਮਾਲ ਆ ਤੇਰੀ।
ਨਹੀਂ, ਫਿਰ ਜੇ ਜੀਪ ਰੱਖੀ ਆ, ਮੈਂ ਗੱਡੀਆਂ ਰੱਖੀਆਂ ਤੇ ਉਹ ਫਿਰ ਮੈਂ ਤੁਹਾਨੂੰ ਦੇ ਦਿੰਦਾ, ਤੁਸੀਂ ਲੈ ਜਾਓ। ਮੇਰੀ ਆ, ਮੇਰੀ ਕਮਾਈ ਦੀਆਂ।
ਤੇ ਤੂੰ ਸਾਨੂੰ ਕੀ ਦੇਂਗਾ? ਇਹਨੂੰ ਤਾਂ 4000 ਰੁਪਏ ਦਿੰਦਾ ਨਹੀਂ।
4000 ਬਈ ਜਦੋਂ ਮੇਰੀ ਜਨਾਨੀ ਬੰਨੀ ਵੇਖਦਾ ਸੀ।
ਅੱਛਾ, ਤੇਰੀ ਜਨਾਨੀ ਵੱਲ ਵੇਖਦਾ ਸੀ।
ਉਦੋਂ ਨਹੀਂ ਇਹਨੂੰ ਗਰੀਬੀ ਯਾਦ ਆਈ ਹੈ, ਹੁਣ ਇਹਨੂੰ ਯਾਦ ਆ ਗਈ ਹੈ।
ਅੱਛਾ ਅੱਛਾ, ਤੈਨੂੰ ਦਿਹਾੜੀਏ ਮਿਲਦੇ ਨਹੀਂ ਸੀ, ਇਹ ਦਿਹਾੜੀਏ ਕਿਉਂ ਰੱਖਿਆ ਫਿਰ? ਇਹ ਤਾਂ ਆਸ਼ਕ ਪੁਣਾ ਬੰਦਾ, ਇਹਨੂੰ ਕਿਉਂ ਰੱਖਿਆ?
ਸੀ, ਮੈਨੂੰ ਨਹੀਂ ਪਤਾ।
ਅੱਛਾ, ਤੈਨੂੰ ਪਤਾ ਨਹੀਂ, ਤੂੰ ਨਾਲੇ ਕਹੀ ਜਾਣਾ ਪਹਿਲੇ ਦਿਨ ਮੈਨੂੰ ਪਤਾ ਲੱਗ ਗਿਆ ਸੀ।
ਉਦੋਂ ਮੈਨੂੰ ਬੰਦੇ ਨਹੀਂ ਮਿਲਦੇ ਸੀਗੇ।
ਅੱਛਾ, ਤੈਨੂੰ ਬੰਦੇ ਮਿਲਦੇ ਨਹੀਂ ਸੀ, ਫਿਰ ਤਾਂ ਰੱਖਿਆ ਸੀ।
ਮੈਂ ਤਾਂ ਰੱਖ ਲਿਆ।
ਮੈਂ ਗੱਲ ਦੱਸ।
ਹੁਣ ਤੈਨੂੰ ਸ਼ਰਮ ਆਉਂਦੀ ਆ?
ਸ਼ਰਮ ਵਾਲੀ ਕਿਹੜੀ?
ਤੇ ਮੂੰਹ ਕਿਉਂ ਬੰਨਿਆ?
ਮੈਂ ਬਈ
ਦਾ ਮੂੰਹ ਤੋਂ ਲਾ ਕੇ ਵਿਖਾ ਨਾ ਪਿੰਡ ਵਾਲਿਆਂ ਨੂੰ।
ਮੂੰਹ ਨਹੀਂ ਲਾ ਸਕਦਾ ਬਈ, ਮੈਂ ਮੂੰਹ ਨਹੀਂ ਲਾ।
ਮੈਂ ਹੁਣ ਸ਼ਰਮ ਆਉਂਦੀ ਤੈਨੂੰ?
ਯਾਰ ਸ਼ਰਮ ਵਾਲੀ ਕਿਹੜੀ ਗੱਲ ਹੈ ਬਈ, ਤੂੰ ਤਾਂ ਕੈਮਰਾ ਚੱਕ ਕੇ ਆ ਗਿਆ, ਊਂ ਗੱਲ ਕਰਦੇ, ਮੈਂ ਮੂੰਹ ਲਾ ਕੇ ਵੀ ਕਰ ਲੈਂਦਾ।
ਤੈਨੂੰ ਮੈਂ ਵਾਰੀ ਵਾਰੀ ਕਹੀ ਨਾ, ਤੂੰ ਕੈਮਰਾ ਕੈਮਰਾ ਕਰੀ ਜਾਣਾ, ਤੂੰ ਹੈ ਕਿੱਡਾ ਕੁ ਲੈਣ ਲਾਟ?
ਬਈ ਮੈਂ ਕਿੱਡਾ ਨਹੀਂ, ਮੈਂ ਤਾਂ ਉਹੀ ਗੱਲ ਕਹੀ ਬਈ ਮੈਂ
ਤੂੰ ਜਿਹੜਾ ਯਾਰ ਬੰਦਾ ਦੁੱਕੀ ਦਾ ਇਹ ਯਾਰ, ਮੈਂ ਸਿੱਧੀ ਗੱਲ ਕਹਿੰਦਾ, ਇਹ ਦੁੱਕੀ ਦਾ ਬੰਦਾ, ਜਿਹੜਾ ਬੰਦਾ 4000 ਰੁਪਏ ਦਾ ਨੱਪੀ ਬੈਠਾ ਯਾਰ।
ਘਰੇ ਆ ਕੇ ਮੈਨੂੰ ਐ ਨਾ ਬੋਲ।
ਕੀ ਕਰ ਲੇਗਾ?
ਜੇ ਤੇਰਾ ਕੈਮਰਾ ਚੱਲਦਾ ਤਾਂ ਮਤਲਬ ਇਹ ਨਹੀਂ ਵੀ ਤੂੰ ਮੈਨੂੰ ਅਪਸ਼ਬਦ ਬੋਲੇਗਾ।
ਮੈਂ ਅਸੀਂ ਤਾਂ ਬਈ ਆਏ ਆ ਮੋਟਰਸਾਈਕਲ ਤੇ, ਤੂੰ ਗੱਡੀ ਲੈ ਕੇ ਆਇਆ, ਵਿਖਾਈ ਮਾੜਾ ਕੈਮਰਾ, ਕਿੱਡੀ ਵੱਡੀ ਗੱਡੀ ਲਈ ਫਿਰਦਾ।
ਮੇਰੀ ਹੈਗੀ ਹੈ, ਮੇਰੀ ਹੈ ਬਈ, ਕਮਾਈ ਦੀ ਹੈ ਮੇਰੀ।
ਕਿੰਨੇ ਦਾ ਤੇਲ ਪਾਉਣਾ ਡੇਲੀ ਦਾ, ਕਿੰਨੇ ਦਾ ਤੇਲ
ਬਈ? ਮੈਂ 10,000 ਦਾ ਫੂਕਦਾ।
10,000 ਦਾ ਫੂਕਦਾ ਬਈ। ਇਹ ਕੀ ਕਹਿਣਾ ਚਾਹਣਾ ਬਈ?
ਬਾਈ ਮੇਰੀ ਗੱਲ ਸੁਣ, ਜਿਹੜਾ ਬੰਦਾ 4000 4500 ਰੁਪਿਆ ਨਹੀਂ ਦੇ ਸਕਦਾ ਤੇ ਉਹ ਤੇਲ 10,000 ਦਾ ਫੂਕ ਦੂ?
ਬਹੁਤ ਵਧੀਆ ਗੱਲ ਆ। ਤੇ ਕਹਿੰਦਾ ਵੀ ਗੱਡੀਆਂ ਦਾ 10-10 ਹਜ਼ਾਰ ਦਾ, 20-20 ਹਜ਼ਾਰ ਦਾ ਤੇਲ ਫੂਕ ਕੇ ਬੰਦਾ ਇਹ ਘੁੰਮਦਾ ਪਿੰਡਾਂ ਦੇ ਵਿੱਚ, ਤੇ ਇਹ ਗਰੀਬ ਦੇ ਪੈਸੇ ਕਿੱਥੋਂ ਦੇ ਦੂਗਾ ਯਾਰ? ਇਹ
ਉਹ ਬਈ
ਜਦੋਂ ਮੈਂ ਦਸਾਂ ਦਿਨਾਂ
ਵੇਖੋ ਤੁਸੀਂ, ਵੇਖੋ ਇਹ ਯਾਰ, ਮੇਰੀ ਗੱਲ ਸੁਣ, ਜਿਹੜੇ ਇਹਦੇ ਪਹਿਲਾਂ ਦਿਹਾੜੀ ਕੰਮ ਕਰਦੇ ਆ, ਉਹ ਕਿਵੇਂ ਉਹਨਾਂ ਨਾਲ ਵੀ ਇਦਾਂ ਵਤੀਰਾ ਹੋਇਆ?
ਉਹਨਾਂ ਨਾਲ ਵੀ ਹੋਈ ਹੋਊਗੀ ਤਾਂ ਹੀ ਉਹਨਾਂ ਨੇ ਮੈਨੂੰ ਕਿਹਾਗਾ। ਉਹ ਜਦੋਂ ਉਹ ਹਟ ਗਿਆ ਇੱਕ ਬੰਦਾ 2 ਕੁ ਦਿਨ ਲਾ ਕੇ, ਉਹ ਆਦੇ ਪੈਸੇ ਉਹਦੇ ਹੀ ਪੈਸੇ ਰੱਖੀ ਬੈਠਾ ਹੈ ਚਾਹੇ ਭਾਈ। ਮੈਂ ਇਹਨੂੰ 10 ਦਿਨਾਂ ਬਾਅਦ ਮੈਨੂੰ ਕਿਹਾ, ਮੈਂ ਕਿਹਾ ਮੈਨੂੰ ਪੈਸੇ ਦੇ ਦੇ। ਜੇ ਇਹਨੂੰ ਪਤਾ ਸੀ ਮੈਂ ਇਹਦੀ ਘਰ ਵਾਲੀ ਲਿਜਾ ਕੇ ਉਦੋਂ ਹੀ ਮੈਨੂੰ 10 ਦਿਨਾਂ ਦੇ ਕੇ ਪੈਸੇ ਕਹਿੰਦਾ ਬਾਈ ਕੱਲ ਨੂੰ ਆਈ ਨਾ। ਕੀ ਗੱਲ ਇਹ ਨਹੀਂ ਆਪਦੀ ਜਨਾਨੀ ਟਰੈਕਟਰ ਤੇ ਰੱਖੀ ਹੈ ਵੀ ਮੈਂ ਮੁੜ ਕੇ ਰੌਲਾ ਪਾਉਣਾ।
<laughs> ਕਿਆ ਬਾਤ ਆ, ਡਾਇਰੈਕਟ ਤੇ ਰੱਖੀ ਹੈ ਨਹੀਂ, ਬਹੁਤ ਸਹੀ ਗੱਲ ਆ।
ਉਹ ਬਈ ਯਾਰ ਆਹ ਬੋਲ ਬਈ, ਆਹ ਹੁਣ ਕੀ ਬੋਲਿਆ ਵੇਖ ਤੁਸੀਂ ਯਾਰ, ਮੇਰੀ ਬੇਇੱਜ਼ਤੀ ਕਰਨ ਆਏ ਤੁਸੀਂ ਇੱਥੇ।
ਐ ਤੇਰੀ ਬੇਇੱਜ਼ਤੀ, ਤੇਰੀ ਬੇਇੱਜ਼ਤੀ ਤਾਂ ਪਹਿਲੇ ਦਿਨ ਹੀ ਹੋ ਗਈ ਸੀ ਯਾਰ।
ਪਹਿਲਾਂ ਪਹਿਲਾਂ ਤੂੰ ਬੋਲਿਆ ਕਾਹਦੀ
ਤੈਨੂੰ ਪਿੰਡ ਦੇ ਵਿੱਚ ਕਹਿੰਦੇ ਨਹੀਂ ਵੀ ਤੂੰ ਪੈਸੇ ਖਾ ਕੇ ਇੰਨੀ ਵੱਡੀ ਕੋਠੀ ਪਾਈ ਆ?
ਯਾਰ ਪੈਸੇ, ਯਾਰ ਪੈਸੇ ਖਾ ਕੇ ਕੋਠੇ ਯਾਰ ਬਈ ਮੈਂ ਕਿਸੇ 4000 ਨਾਲ ਕੋਠੇ ਨਹੀਂ ਪੈਂਦੇ ਬਈ।
ਪਹਿਲਾਂ ਵੀ ਲੋਕਾਂ ਦੇ ਪੈਸੇ ਖਾਦੇ ਹੋਣਗੇ ਫਿਰ।
ਬਾਈ
ਅੱਛਾ, ਜਿਹੜੇ ਠੇਕੇ ਦੇ ਮੁੰਡੇ ਕੰਮ ਕਰਦੇ ਤੇਰੇ ਨਾਲ, ਜ਼ਮੀਨਾਂ ਵਾਹੁੰਦੇ, ਤੇਰੀ ਮੋਟਰਾਂ ਛੱਡਦੇ ਆ, ਕਹਿੰਦੇ 10 ਮੁੰਡੇ ਰੱਖੇ ਹੋਏ ਜਿਹੜੇ ਮੋਟਰਾਂ ਹੀ ਛੱਡਦੇ ਆ, ਠੀਕ ਹੈ, 40 ਕਿੱਲੇ ਦੇ ਵਾਹਣ 'ਚ, ਤੇ ਤੂੰ 100 ਕਿੱਲਾ ਜ਼ਮੀਨ ਵੈਸੇ ਹੀ ਲਈ ਬੈਠਾ, ਜਿਹੜੇ ਠੇਕੇ ਤੇ ਲਈ ਬੈਠਾ ਹੈਂ, ਤੇ ਘੱਟੋ ਘੱਟ 150 ਕਿੱਲਾ ਤੇਰੇ ਕੋਲ ਹੈਗਾ।
ਹਾਂ ਹਾਂ, ਠੇਕੇ ਤੇ ਲਈ ਹੈ। ਹਾਂ, ਮੇਰੇ ਕੋਲ ਸਾਰਾ ਕੁਛ ਆ ਬਈ। ਫਿਰ ਮੈਂ ਬਈ ਨਹੀਂ ਖਾਦੇ ਕਿਉਂ ਬਈ?
ਅੱਛਾ, ਤੂੰ ਬਾਈ ਯਾਰ ਇਹ ਗਰੀਬ ਦੇ ਪੈਸੇ ਖਾ ਕੇ ਕਿੱਥੇ ਜਾਏਗਾ?
ਮੇਰੀ ਜਨਾਨੀ ਹੋਣੀ ਕਾਹਤੋਂ ਝਾਕਦਾ ਸੀ ਯਾਰ ਤੂੰ?
ਮੈਂ ਝਾਕਿਆ ਹੀ ਨਹੀਂ ਹੁਣ ਤਾਂ ਇਲਜ਼ਾਮ
ਤੂੰ ਜਨਾਨੀ ਵੱਲ ਝਾਕਦਾ ਸੀ?
ਝਾਕਿਆ ਕਿਉਂ ਨਹੀਂ ਬਈ? ਤੂੰ ਛੇੜਿਆ ਵੀ ਹੈ।
ਤੇ। ਇੱਕ ਮਿੰਟ, ਐਡੀ ਕੋਠੀ ਪਾਈ ਵੀ ਤੇਰੀ ਕੈਮਰਾ ਤੇਰੇ ਲੱਗੇ ਹੋਣਗੇ, ਕੈਮਰਾ ਚੋਂ ਕਢਾ ਲਾ।
ਲੜ ਪੋ, ਲੜ
ਕੈਮਰੇ ਨਹੀਂ ਬਈ, ਤੂੰ ਤੇ ਚਾਹ ਇਹਨੂੰ ਚਾਹ ਫੜਾਉਣ ਲੱਗੀ ਬਈ ਤੇ ਤੂੰ ਹੱਥ ਵੀ ਲੈ ਯਾਰ।
ਐਡੀ ਕੋਠੀ ਪਾਈ ਕੈਮਰਾ ਚੋਂ ਕਢਾਵੇ ਯਾਰ। ਮੈਂ ਕੁਛ ਇਹ ਯਾਰ ਇਹ ਐ ਕਰਦਾ ਯਾਰ, ਹੈ ਗੱਲ ਫਿਰ
ਨਹੀਂ ਨਹੀਂ, ਇਹਨੇ ਉਹਦੇ ਯਾਰ ਨਹੀਂ, ਇਹਨੇ ਉਹਦੇ ਚਾਹ ਫੜਦੇ, ਤੂੰ ਮੈਂ ਹੱਥ ਨਹੀਂ ਫੜਿਆ ਜਨਾਨੀ ਦਾ।
ਮੈਂ ਕੁਛ ਨਹੀਂ ਕੀਤਾ ਯਾਰ ਬਾਈ, ਲਾ ਦੱਸ।
ਓਏ ਯਾਰ, ਲੜਦੇ ਕਾਹਤੋਂ?
ਲੜਦੇ ਕਿਉਂ ਬਈ? ਮੇਰੀ ਗੱਲ ਸੁਣ, ਇਹਨੂੰ ਚਾਹ ਨਹੀਂ ਨਹੀਂ, ਇੱਕ ਮਿੰਟ, ਇਹਨੂੰ ਚਾਹ ਫੜਾਉਣ ਲੱਗੀ ਤੇ ਇਹਨੇ ਐ ਕਰਕੇ ਨਾ, ਐ ਕਰਕੇ ਐ ਹੱਥ ਫੜਿਆ, ਪੁੱਛ
ਕੀ ਕਾ ਜਨਾਨੀ ਬਾਰੇ? ਹਾਂ,
ਕੁਛ ਹੱਥ ਤਾਂ ਮੈਂ ਟੱਚ ਹੀ ਨਹੀਂ ਕੀਤਾ, ਰੱਖ ਕੇ ਥੱਲੇ ਜਾਂਦੀ ਆ ਉਹ।
ਉਹ ਹੱਥ ਫੜਿਆ ਤੂੰ? ਉਹ ਕਿਹਦਾ ਹੱਥ ਆ, ਦੱਸੋਗੇ ਵੀ?
ਮੇਰੀ ਘਰ ਵਾਲੀ ਦਾ।
ਅੱਛਾ, ਤੇਰੀ ਘਰ ਵਾਲੀ ਦਾ, ਘਰ
ਹਾਂ, ਇਹਨੇ ਹੱਥ
ਬਾਈ
ਵਾਲੀ ਦਾ।
ਫੜਿਆ
ਇੱਕ ਮਿੰਟ ਇਹਨੂੰ ਪੁੱਛ, ਤੇ ਉਹ ਤਾਂ ਰੱਖ ਕੇ ਥੱਲੇ ਜਾਂਦੀ, ਮੈਂ ਤਾਂ ਹੱਥ 'ਚ ਫੜੀ ਨਹੀਂ ਕੀਤੀ
ਉਹਦੇ ਬਈ, ਉਹਦੇ ਮੈਂ ਵੇਖਿਆ ਉਹਦੀ ਅੱਖੀਂ। ਮੈਂ ਬਈ ਮੇਰੀ ਗੱਲ ਸੁਣ ਲੈ, ਮੈਂ ਉਹਲੇ ਬੈਠਾ ਸੀਗਾ, ਮੈਂ ਕਿਹਾ ਅੱਜ ਮੈਂ ਵੇਹਣਾ ਹੈਗਾ। ਜਦੋਂ ਮੈਨੂੰ ਦੱਸਿਆ ਸੀਗਾ ਮੇਰੀ ਘਰ ਵਾਲੀ ਨੇ, ਮੈਂ ਕਿਹਾ ਅੱਜ ਮੈਂ ਇਹਦੀਆਂ ਹਰਕਤਾਂ ਦੇਖੂੰਗਾ। ਮੈਂ ਪਾਸੇ ਜਾ ਕੇ ਬਹਿ ਗਿਆ, ਠੀਕ ਹੈ, ਤੇ ਮੈਂ ਇਹਨੂੰ ਵੇਖਿਆ ਬਚਾ ਕੇ ਉਹਲੇ ਨਾਲ। ਉਹਨੇ ਜੋ ਚਾਹ ਫੜਾਉਣ ਲੱਗੀ ਨਾ ਇਹ ਬਾਟੀ, ਇਹਨੇ ਉਂਗਲਾਂ ਨੱਪੀਆਂ ਤਾਂ ਉਹਦੀਆਂ ਉਂਗਲਾਂ।
ਤੇ ਉਸ ਤੋਂ ਬਾਅਦ ਵੀ 9 ਦਿਨ ਚਾਹ ਫੜਾਉਂਦੀ ਰਹੀ, ਫੇਰ ਨਹੀਂ ਨੱਪੀਆਂ ਗਈਆਂ।
ਤੇ ਬਈ ਤੂੰ ਨੱਤੀ ਨਾ ਹੁੰਦਾ ਸੀ ਬਈ, ਮੈਨੂੰ ਬੰਦਾ ਨਹੀਂ ਮਿਲਦਾ ਸੀ ਯਾਰ, ਬਸ ਜਿਹੜੀ ਗੱਲ ਹੈਗੀ ਹੈ।
ਫਿਰ ਤੂੰ ਮੈਨੂੰ ਉਦੋਂ ਹੀ ਹਟਾਉਣ ਦਾ ਲੈ ਦੱਸ।
ਇਹ ਬੰਦੇ ਨੇ ਮੈਨੂੰ, ਮੈਂ ਪਹਿਲਾਂ ਗੱਲ ਹੋਈ ਸੀ ਮੈਨੂੰ ਇਹਦੇ ਨਾਲ, ਇਹ ਕਹਿੰਦਾ ਇਹਦੀ ਘਰ ਵਾਲੀ ਮੈਨੂੰ ਇਹ ਗੱਲ ਵੀ ਕਹੀ ਆ, ਕਹਿੰਦੀ ਬਈ ਤੂੰ ਬਹੁਤ ਵਧੀਆ ਮੁੰਡਾ, ਤੂੰ ਬਹੁਤ ਸਿਆਣਾ ਮੁੰਡਾ, ਮੇਰਾ ਤੂੰ ਭਰਾ ਵਰਗਾ ਲੱਗਦਾ। ਤੇ ਤੁਸੀਂ ਇਹ ਵੇਖੋ, ਜਿਹੜਾ ਇਹਨੂੰ ਭਰਾ ਕਹਿ ਰਹੀ ਆ ਉਹ ਇਹਨੂੰ, ਠੀਕ ਹੈ, ਇਹਨੂੰ ਭਰਾ ਕਹਿ ਰਹੀ ਆ, ਤੇ ਅੱਜ ਇਹਦੇ ਬਾਰੇ ਯਾਰ ਗਲਤ ਕਿਉਂ ਬੋਲ ਰਹੀ ਹੈ?
ਉਹ ਬਈ ਯਾਰ ਇਹ ਤਾਂ ਮੈਂ ਇਹ ਤਾਂ ਗੱਲਾਂ ਤੈਨੂੰ ਸਿਖਾ ਕੇ ਲਿਆਇਆ ਸਾਰਾ ਕੁਛ। ਕੀ ਪਤਾ
ਹਾਂ, ਉਰੇ ਨੂੰ ਰਹਿ, ਉਰੇ ਨੂੰ ਰਹਿ ਮੜਾ।
ਨਹੀਂ, ਇੱਕ ਮਿੰਟ ਇੱਕ ਮਿੰਟ, ਅੱਜ ਮੈਂ ਇਹਨੂੰ ਸਿਖਾ ਲਿਆ।
ਕੀ ਪਤਾ ਕਿੰਨੇ ਪੈਸੇ ਲਏ ਹੋਣਗੇ ਇਹਦੇ ਤੋਂ। ਨਹੀਂ ਤੂੰ ਨਹੀਂ ਇਹਨੇ
ਜਿਹੜਾ ਤੇਰੇ ਪਿੰਡ ਦਾ ਸਰਪੰਚ ਸੀ, ਮੈਂਬਰ ਸੀ, ਜਾਂ ਤੁਹਾਡੇ ਪਿੰਡ ਦੇ ਲੋਕ ਆ, ਤੁਹਾਡੇ ਦਾ ਗੁਆਂਢੀ ਨਹੀਂ ਤੁਹਾਡੇ ਤੇ ਚੰਗੇ ਉਹ ਵਰਤਦੇ ਤੇ ਬੰਦੀ ਕਿਹਦੇ ਨਾਲ ਪੁੱਛ ਉਹਨੂੰ।
ਯਾਰ ਉਹਨਾਂ ਨਾਲ ਮੇਰੀ ਬਈ ਬਣਦੀ ਨਹੀਂ ਬਈ। ਸਰਪੰਚ ਨੂੰ ਹਰਾਇਆ ਸੀ ਮੈਂ, ਉਹਦਾ ਤਾਂ ਮੇਰੇ ਤੇ ਲੱਗਦਾ ਬਈ ਯਾਰ।
ਅੱਛਾ, ਤੂੰ ਸਰਾ ਹਰਾਇਆ ਸੀ।
ਬਈ ਅਸੀਂ ਬਰਾਬਰ ਬਈ ਬੰਦਾ ਖੜਾ ਕੀਤਾ ਸੀ ਆਪਦਾ।
ਉਹ ਜਿੱਤਿਆ ਵੀ ਨਹੀਂ ਉਹ ਮੰਨਦਾ ਇਹਦੀ ਹਰਿਆ ਤਾਂ ਚੱਲ ਮੰਨੀ ਗੱਲ, ਜਿਹੜਾ ਜਿੱਤਿਆ ਵਾ ਉਹਨੂੰ ਲੈ ਕੇ ਆਇਆ ਮੈਂ ਘਰੇ ਦੇ, ਉਹਨੂੰ ਵੀ ਉਹ ਕਰੀ ਗਿਆ।
ਉਹਨੂੰ ਅਸੀਂ
ਅੱਛਾ, ਉਹ ਕਹਿੰਦਾ ਵੀ ਇਹਨੇ ਵੀ ਨੀ ਵੋਟਾਂ ਪਾਈਆਂ ਮੈਨੂੰ।
ਉਹਨੂੰ ਤਾਂ ਬਣਾਇਆ ਸੀ, ਉਹਨੂੰ ਬਸ ਹੀ ਬਣਾਇਆ।
ਉਹਨੇ ਸਗੇ ਨੇ ਉਹਨੇ ਮੈਨੂੰ ਸਗਾ ਦੀ ਇਹ ਗੱਲ ਕਹੀ, ਕਹਿੰਦਾ ਤੂੰ ਕਿੱਥੇ ਫਸ ਗਿਆ।
ਉਹ ਯਾਰ ਬਈ ਉਹਦਾ ਤਾਂ ਉਹਦੇ ਨਾ ਉਹਨੂੰ ਮੈਂ ਹੀ ਬਣਾਇਆ ਸਰਪੰਚ, ਉਹ ਸਾਡੀ ਵਿਗੜੀ ਵੀ ਸੀ, ਉਹ ਤਾਂ ਬੋਲ ਗਿਆ, ਉਹ ਨਾਲ ਮੈਂ ਗੁੱਸੇ ਸੀ।
ਹੁਣ ਤੂੰ ਇਹਦੇ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਪੈਸੇ ਬਈ ਪੈਸੇ ਮੇਰੀ ਜਨਾਨੀ ਤੋਂ ਮਾਫੀ ਮੰਗ ਲਏ ਤੇ ਮੈਂ
ਦੇ ਦੂੰਗਾ ਹੌਲੀ ਹੌਲੀ। ਜਨਾਨੀ ਤੋਂ ਮਾਫੀ ਮੰਗ ਲੈ ਫਿਰ।
ਜਨਾਨੀ ਦਾ ਚਾਰ ਅੱਜ ਮੈਂ ਪਹਿਲਾਂ ਮੰਗਾ ਲਿਆ ਪੰਚਾਇਤ ਚ ਲਿਜਾ ਕੇ।
ਅੱਛਾ, ਪੰਚਾਇਤ 'ਚ ਵੀ ਮਾਫੀ ਮੰਗ ਕੇ।
ਯਾਰ ਬਈ ਜਮਾਂ ਨਹੀਂ ਮੰਗੀ, ਸਾਰੇ ਤੈਨੂੰ ਗੱਪ ਮਾਰੀ, ਤੈਨੂੰ ਸਿਖਾ ਕੇ ਲਿਆਇਆ ਵਾ ਸਾਰਾ ਕੁਝ।
ਤੂੰ ਇਹਨੂੰ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਤੂੰ ਪਹਿਲਾਂ ਤਾਂ ਮੈਨੂੰ ਐ ਦੱਸ, ਪਹਿਲਾਂ ਤਾਂ ਮੈਨੂੰ ਐ ਦੱਸ, ਤੂੰ ਇਹ ਤੋਂ ਕਿੰਨੇ ਪੈਸੇ ਲੈ ਕੇ ਆਇਆ?
ਮੈਂ ਤੇ ਤੋਂ 20,000 ਰੁਪਏ ਲਿਆ।
ਤੇ ਫੇਰ ਮੈਂ ਕਾਹਤੋਂ ਦੇਵਾਂ?
ਤੂੰ ਦੇ ਮੈਨੂੰ 40,000।
ਤੇ ਜੇ ਤੈਨੂੰ 20,000 ਦੇ ਸਕਦਾ ਇਹ, ਤੂੰ ਪੈਸੇ ਲੈ ਕੇ ਤੁਸੀਂ ਦੋਵੇਂ ਸਕੀਮ
ਅਸੀਂ ਕਿਸੇ ਤੋਂ ਪੈਸੇ ਨਹੀਂ ਲੈਂਦੇ ਬਈ, ਅਸੀਂ ਸੱਚ ਦੀ ਗੱਲ ਕਰਦੇ ਹਾਂ, ਸੱਚ ਦੀ।
ਕਰਕੇ ਆਏ ਆ ਤੁਸੀਂ ਅੱਜ ਮੇਰਾ ਮਾਫੀ ਮੰਗ ਕੇ ਤੇਰੇ ਪੈਸੇ ਦੇ ਦੂੰਗਾ ਮੈਂ ਯਾਰ।
ਜਿਹੜੀਆਂ
ਹਾਂ ਲੈ ਸੱਦ ਜਦੋਂ ਮਰਜ਼ੀ।
ਤੂੰ ਮੰਨਦਾ ਨਾ ਵੀ ਛੇੜੀ ਸੀ ਇਹਨੂੰ ਕਹਿ ਤੂੰ ਮੰਨ ਫਿਰ।
ਤੂੰ ਯਾਰ ਸੱਦ, ਮੈਂ
ਸੱਦ ਫਿਰ ਘਰ।
ਮੈਂ ਯਾਰ ਬਈ ਨਹੀਂ,
ਲੋੜ ਆ, ਮੈਂ ਤਾਂ ਮੰਗ ਲੂੰ। ਮੈਂ ਤਾਂ ਉਹਨੂੰ ਕਿਤੇ ਮਾੜਾ ਕਿਹਾ ਹੀ ਨਹੀਂ, ਮੈਂ ਤਾਂ ਭੈਣ ਕਹਿੰਦਾ ਸੀਗਾ।
ਬਈ ਮੰਨਦਾ ਹੈ।
ਤੂੰ ਪਤਾ ਨਹੀਂ ਕੀ ਉਹਨੂੰ ਮੂਹਰੇ ਲਈ ਜਾਂਦੇ ਆ।
ਮਸਾਂ ਕਿਸੇ ਤੁਸੀਂ ਕਿਸੇ ਦੇ ਮਸਾਂ ਕਰੇ।
ਪਿੰਡ 'ਚ ਮੈਂ 50 ਬੰਦਿਆਂ ਦੇ ਘਰਾਂ 'ਚ ਕੰਮ ਕਰਕੇ ਗਿਆ, ਜੇ ਕੋਈ ਬੰਦਾ ਐਂ ਵੀ ਕਹਦੇ ਨਾ ਵੀ ਇਹ ਬੰਦਾ ਇਹੋ ਜਿਹਾ।
ਚੱਲ ਯਾਰ।
ਜਿਹੜਾ ਦਿਹਾੜੀਦਾਰ ਬੰਦਾ ਹੁੰਦਾ ਨਾ, ਉਹਨੇ ਆਪਣੀ ਰੋਜੀ ਰੋਟੀ ਦਿਹਾੜੀ ਕਰਕੇ ਕਮਾਉਣੀ ਹੁੰਦੀ ਆ, ਉਹ ਨਾ ਕਿ ਆਸ਼ਕ ਕਰਕੇ।
ਚੰਗਾ ਬਈ, ਮੈਂ
ਇਹ ਬੰਦਾ ਬਾਈ ਤੂੰ ਖੜ ਜਾ, ਤੇਰੇ ਨਾਲ ਮੈਂ ਗੱਲ ਕਰਨੀ ਆ। ਤੁਸੀਂ ਦੇਖੋ ਇਹ ਬੰਦੇ ਨੂੰ ਕੋਲ ਲੈਣ ਲਾਟ ਬੰਦਾ, ਲੈਣ ਲਾਟ। ਇਹ ਬੰਦੇ ਦੇ ਪੈਸੇ ਖਾ ਕੇ ਕੀ ਕਰ ਲੂਗਾ ਯਾਰ? 4000 ਰੁਪਏ ਆ, ਚੱਲ ਕੋਈ ਨਾ ਅਸੀਂ ਦੇ ਦਾਂਗੇ ਇਹਨੂੰ, ਪਿੰਡ ਤੋਂ ਦਵਾ ਦਾਂਗੇ ਕਿਸੇ ਤੋਂ, ਠੀਕ ਹੈ, ਦਵਾ ਦਾਂਗੇ, ਕੋਈ ਚੱਕਰ ਨਹੀਂ। ਇਹ ਇਹਦੀਆਂ ਬਦਦੁਆਵਾਂ ਲੈ ਕੇ ਕਿੱਥੇ ਜਾਊਗਾ? ਛੋਟੇ ਛੋਟੇ ਜਵਾਕ ਆ ਯਾਰ, ਘਰ ਵਾਲੀ ਕੰਮ ਨਹੀਂ ਕਰਦੀ ਲੱਤਾਂ ਤੋਂ।
ਪਹਿਲੇ ਦਿਨ ਘਰੇ ਆਏ ਇਹਨਾਂ ਦੇ ਹਨਾ, ਤੇ ਮੈਂ ਨਾ ਕਦੇ ਬਾਹਰ ਆਇਆ ਚੱਲ ਬੱਠਲ ਦਾ ਚੱਕਣਾ ਬਰੇਤੀ ਦਾ, ਤੇ ਮੈਨੂੰ ਗੁਆਂਢੀਆਂ ਦਾ ਬੰਦਾ ਮਿਲਿਆ, ਸਿਆਣਾ ਬਣਾ ਜਾਂ ਚਿੱਟੀ ਦਾੜੀ ਉਹਦੇ।
ਕਿਹੜਾ ਮੇਵਾ?
ਹਾਂ, ਉਹ ਮੈਨੂੰ ਪਤਾ ਕੀ ਕਹਿੰਦਾ, ਕਿੱਥੇ ਫਸ ਗਿਆ ਕਾਕੇ, ਤੇਰਾ ਪਿੰਡ ਕਿਹੜਾ?
ਬਣਦੀ ਨਹੀਂ।
ਤੇ ਮੈਂ ਕਿਹਾ ਕੀ ਪਤਾ ਹੋ ਸਕਦਾ ਨਾ ਬਣਦੀ
ਬਣਦੀ ਨਹੀਂ, ਉਹ ਤਾਂ ਮੇਵੇ ਦੀ ਗੱਲ।
ਤੇਰੀ ਬਣਦੀ ਕਿਹਦੇ ਨਾਲ ਆ?
ਮੇਰੀ ਬਈ
ਤੇਰੀ ਸਰਪੰਚ ਨਾਲ ਨਹੀਂ ਬਣਦੀ, ਤੇਰੀ ਮੈਂਬਰ ਨਾਲ ਨਹੀਂ ਬਣਦੀ, ਤੇਰੀ ਲੰਬਰਦਾਰ ਨਾਲ ਨਹੀਂ ਬਣਦੀ, ਗਵਾਂਢੀ ਨਾਲ ਨਹੀਂ ਬਣਦੀ, ਕਿਸੇ ਬੰਦੇ ਨਾਲ ਨਹੀਂ ਬਣਦੀ, ਕਿਸੇ ਦਿਹਾੜੀ ਨਾਲ ਨਹੀਂ ਬਣਦੀ, ਤੇਰੀ ਬਣਦੀ ਕਿਹਦੇ ਨਾਲ ਆ?
ਬਈ ਬਣਦੀ ਹੈ।
ਐ ਲੱਗਦਾ ਬਾਈ ਇਹਦੀ ਘਰ ਵਾਲੀ ਨਹੀਂ ਬਣਦੀ ਹੋਣੀ।
ਹੈਂ?
ਇਹਦੀ ਘਰ ਵਾਲੀ ਨਾਲ ਵੀ ਨਹੀਂ ਬਣਦੀ ਹੋਣੀ।
ਘਰ ਵਾਲੀ ਨਾਲ ਬਣਦੀ ਆ?
ਬਈ ਬਣਦੀ ਹੈ, ਮੇਰੀ ਸਾਰਿਆਂ ਨਾਲ ਬਣਦੀ ਹੈ, ਠੀਕ ਹੈ। ਇਹ ਜੇ ਇਹਨੂੰ ਮਿਲੀ ਮੇਰੇ ਸਾਰੇ ਐਂਟੀ।
ਹੁਣ ਤੂੰ ਮੈਨੂੰ ਇਹ ਗੱਲ ਦੱਸ, ਸਿੱਧੀ ਕੈਮਰੇ ਮੂਹਰੇ ਖੜਾ ਤੂੰ ਹੁਣ, ਤੇ ਤੂੰ ਇਹ ਦੱਸ ਮੈਨੂੰ, ਤੂੰ ਪੈਸੇ ਦੇਣੇ ਆ ਕਿ ਨਹੀਂ ਦੇਣੇ?
ਯਾਰ ਮੈਂ ਦੇ ਦੂੰਗਾ ਬਾਈ, ਹੌਲੀ ਹੌਲੀ।
ਕਿਵੇਂ ਦੇਂਗਾ?
ਹੌਲੀ ਹੌਲੀ ਦੇ ਦੂੰਗਾ ਬਾਈ, ਕਿਸ਼ਤਾਂ 'ਚ ਕਿਸ਼ਤਾਂ ਕਰ ਲਾ ਮੈਂ।
ਕਿ 4000 ਦੀਆਂ ਕਿਸ਼ਤਾਂ ਯਾਰ, ਕਿੰਨੀਆਂ ਕਿੰਨੀਆਂ ਕਿਸ਼ਤਾਂ ਕਰੀਏ?
ਕਰ ਲਾ ਕਿਸ਼ਤਾਂ ਯਾਰ।
25 ਰੁਪਏ ਰੱਖ ਦੀ ਕਿਸ਼ਤ।
ਕਿੰਨੇ ਯਾਰ?
ਸ਼ਰਮ ਕਰ ਲੈ ਯਾਰ ਮਾੜੀ ਮੋਟੀ।
ਯਾਰ ਬਾਈ ਮੈਂ ਇਹਨੇ ਨਹੀਂ ਸ਼ਰਮ।
ਭਰਾਵਾ ਇਹਦੇ ਪੈਸੇ ਦੇ, ਹੁਣੀ ਦੇ ਦੇ।
ਇਹਨੇ ਨਹੀਂ ਸ਼ਰਮ ਰੱਖੀ ਬਾਈ।
ਬਾਈ ਯਾਰ
ਦੇ ਦੇਗਾ ਹੁਣ ਤੂੰ ਪੈਸੇ ਦੇ?
ਯਾਰ ਦੇ
ਕੋਈ ਨਾ, ਗਲਤੀ ਹੋ ਗਈ ਇਹ ਤੋਂ, ਮੈਂ ਕਹਿੰਦਾ ਗਲਤੀ ਹੋ ਗਈ, ਚੱਲ ਇਹਨੇ ਕਰਤਾ ਹੋਊ ਯਾਰ, ਤੂੰ ਚੁੱਪ ਕਰ। ਇਹਨੇ ਕੰਮ ਗਲਤ ਕਰਤਾ ਹੋਊਗਾ, ਤੈਨੂੰ ਸ਼ਰਮ ਆਉਣੀ ਚਾਹੀਦੀ, ਤੂੰ ਇਹਦੇ ਪੈਸੇ ਦੇ ਕੇ ਪਰੇ ਨਿਬੇੜ, ਤੂੰ ਗਰੀਬ ਦੀਆਂ ਬਦਦੁਆਵਾਂ ਕਿਉਂ ਜਿਹੜੇ ਬੰਦੇ ਪੈਸੇ ਨਾਪਦੇ ਲੋਕਾਂ ਦੇ, ਜੋ ਦਿਹਾੜੀਦਾਰ ਬੰਦਿਆਂ ਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ?
ਚੰਗਾ ਬਾਈ ਦੇ ਦੂੰਗਾ। ਮੈਂ ਤਾਂ ਬਈ ਇਹ ਕਹਿਣਾ ਚਾਹੁੰਦਾ ਬਈ ਨਾ ਨੱਪਿਆ ਕਰੋ, ਪੈਸੇ ਦੇ ਦਿਆ ਕਰੋ। ਮੈਥੋਂ ਗਲਤੀ ਹੋ ਗਈ ਬਈ, ਮੈਂ ਪੈਸੇ ਦੇ ਦੂੰਗਾ।
ਬਦਦੁਆਵਾਂ ਹੈਗੀਆਂ ਨਾ ਭਲੀਆਂ?
ਬਾਈ ਬਹੁਤ ਬਦਦੁਆਵਾਂ ਆਉਂਦੀਆਂ ਤਾਂ ਹੀ ਮੈਂ ਪੈਸੇ, ਮੈਂ ਕਹਿੰਦਾ ਮੈਂ ਦੇ ਦੂੰਗਾ ਬਈ, ਮੈਥੋਂ ਗਲਤੀ ਹੋ ਗਈ ਬਈ। ਚੰਗਾ।
ਹਾਂ ਬਾਈ, ਤੁਸੀਂ ਹੁਣ ਤੁਸੀਂ ਦੱਸੋ ਕੀ ਗੱਲ ਸੀ ਸਾਰੀ?
ਬਾ ਕੋਈ ਨਹੀਂ ਬਾਈ, ਐਵੇਂ ਉਹਨੇ ਇਲਜ਼ਾਮ ਲਾਤਾ, ਠੀਕ ਆ। ਆਪਾਂ ਕਦੇ ਉਹਨੂੰ, ਕਿਉਂਕਿ ਅਸੀਂ ਜਾਣੇ ਹੁੰਦੇ ਹਾਂ ਹਰ ਇੱਕ ਦੇ ਘਰੇ ਜਾਣਾ, ਜਿਹੇ ਜੀ ਅਗਲੇ ਦੀ ਇੱਜ਼ਤ ਉਹੋ ਜੀ ਆਪਦੀ ਆ। ਜੇ ਅੱਜ ਮੈਂ ਇੱਕ ਘਰੇ ਕੰਮ ਗਲਤ ਕਰੂੰਗਾ, ਮੈਨੂੰ ਦੂਜਾ ਘਰ ਕਿਵੇਂ ਵੜਨ ਦੇ ਦੂਗਾ? ਉਹ ਤਾਂ ਬਸ ਉਹਨੇ ਪਤਾ ਨਹੀਂ ਕਿਹੜੀ ਗੱਲੋਂ ਮੇਰੇ ਤੇ ਇਲਜ਼ਾਮ ਲਾਤਾ, ਉਹੋ ਜਿਆਦਾ ਮੈਂ ਹੈ ਹੀ ਨਹੀਂ ਸੀਗਾ। ਪਹਿਲਾਂ ਪੈਸੇ 10 ਦਿਨਾਂ ਦੇ ਵਧਗਾ ਦਿੱਤੇ ਨੇ, ਜੇ ਪਹਿਲੇ ਦਿਨ ਹੀ ਮੈਂ ਇਹਦੀ ਘਰ ਵਾਲੀ ਨੂੰ ਛੇੜਦਾ ਸੀ, ਮੈਨੂੰ ਉਦੋਂ ਹੀ ਕਹਿੰਦਾ ਚੱਕ ਪੈਸੇ 10 ਦਿਨਾਂ ਦੇ ਬਈ, ਕੱਲ ਨੂੰ ਆਈ ਨਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਬੰਦੇ ਇਹੋ ਜਿਹੇ ਪੈਸੇ ਨੱਪਦੇ ਆ, ਉਹਨਾਂ ਬਾਰੇ ਕੀ ਕਹਿਣਾ?
ਬਾਈ ਪੈਸੇ ਕਿਸੇ ਦੇ ਨੱਪਿਆ ਨਾ ਕਰੋ, ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਅਗਲੇ ਦੀ। ਐਵੇਂ ਮੁੜ ਕੇ ਅਗਲਾ ਢਿੱਡੋਂ ਤੁਹਾਨੂੰ ਦਰਸੀਸ ਦਿਓ, ਕੱਲ ਨੂੰ ਤੁਹਾਡੇ ਤੇ ਦੁੱਗਣੀ ਪਊ।
ਗਰੀਬ ਦੀ ਮਾਰ ਵੀ ਭੈੜੀ।
ਮਾਰ ਭੈੜੀ ਹੁੰਦੀ ਆ। ਮੁੜ ਕੇ ਤੁਸੀਂ ਪਿੱਟਦੇ ਹੁੰਨੇ, ਅੱਖਾਂ 'ਚ ਘਸੁੰਨ ਦੇ ਦੇ ਵੀ ਯਾਰ ਆਪਾਂ ਆਹ ਕੰਮ ਕਰਨ ਨੂੰ ਕਰਨਾ ਸੀ ਤੇ ਆਹ ਕਾਹਨੂੰ ਕਰਨਾ ਸੀ। ਉਹਨੇ ਵਿਚਾਰੇ ਨੇ ਤੜਕੇ ਤੋਂ ਲੈ ਕੇ ਹੱਥਾਂ ਤੱਕ ਹੱਡ ਭੰਨਵੀਂ ਮਿਹਨਤ ਕੀਤੀ ਹੁੰਦੀ ਹੈ।
ਫੇਰ ਇਹ ਵੇਖੋ, ਬਹੁਤ ਸੋਹਣੀ ਗੱਲ ਆ।
ਇਹਨੇ ਕੀ ਕੀਤਾ, ਉਹ ਦੂਜੇ ਦਿਹਾੜ ਕੇ ਲੇਟ ਆਉਂਦਾ ਸੀ, ਮੈਨੂੰ ਕਹਿੰਦੇ 15 ਮਿੰਟ 20 ਮਿੰਟ ਪਹਿਲਾਂ ਆ ਜੀ। ਅੱਧਾ ਘੰਟਾ ਮੈਂ ਪਹਿਲਾਂ ਆਉਂਦਾ ਸੀ, ਇਹਦੇ ਨਾਲ ਜਿਹੜਾ ਕੰਮ ਕਰਨਾ ਕਰਾਉਣਾ ਸੀ, ਅੱਧਾ ਘੰਟਾ ਹੀ ਬਾਅਦ ਚ ਜਾਂਦਾ ਸੀਗਾ। ਮੈਂ ਕਹਿੰਦਾ ਚੱਲ ਇਹਦਾ ਕੰਮ ਛੇਤੀ ਨਿਬੜ ਜੇ।
ਹੁਣ ਤੇਰੇ ਪੈਸੇ ਦੇ ਦੂਗਾ, ਪਿਆਰ ਨਾਲ ਪੈਸੇ ਲੈ ਲਈ, ਠੀਕ ਆ ਹੁਣ?
ਨਹੀਂ, ਕੋਈ ਗੱਲ ਨਹੀਂ ਬਾਈ, ਧੰਨਵਾਦ।
ਤੁਸੀਂ ਦੇਖ ਸਕਦੇ ਹੋ ਇੱਕ ਦਿਹਾੜੀਆ ਤੇ ਇੱਕ ਇੱਧਰ ਖੜਾ ਸੀ ਲੈਂਡਲਾਰਡ ਬੰਦਾ, ਜਿਹੜਾ ਇਹਦੇ 4000 ਰੁਪਏ ਨੱਪੀ ਬੈਠਾ ਸੀ। ਮੈਂ ਇੱਕ ਗੱਲ ਤੁਹਾਨੂੰ ਕਹਿਣਾ ਚਾਹਣਾ, ਪੈਸਾ ਲੈ ਕੇ ਗਰੀਬ ਦਾ ਕਿੱਥੇ ਜਾਓਗੇ? ਜਿਹੜੇ ਦਿਹਾੜੀ ਬਣਾ ਸੱਦ ਲੈਂਦੇ ਆ, ਫਿਰ ਪੈਸੇ ਨਹੀਂ ਦਿੰਦੇ, ਉਹਨਾਂ ਦੇ ਪੈਸੇ ਰੱਖ ਜਾਂਦੇ ਆ, ਫਿਰ ਕੀ ਕਰ ਲਓਗੇ ਤੁਸੀਂ? ਬਦਦੁਆਵਾਂ ਬਹੁਤ ਬਹੁਤ ਭੈੜੀਆਂ ਹੁੰਦੀਆਂ ਬਾਈ ਗਰੀਬਾਂ ਦੀਆਂ। ਇਸ ਕਰਕੇ ਹਰੇਕ ਬੰਦੇ ਦਾ ਹੱਕ ਆ ਜਿਹੜਾ ਉਹ ਉਸ ਨੂੰ ਮਿਲਣਾ ਚਾਹੀਦਾ। ਪਹਿਲਾਂ ਤਾਂ ਤੁਸੀਂ ਆਪਦੇ ਘਰ ਦੇ ਵਿੱਚ ਜਿਹੜੇ ਬੰਦੇ ਨੂੰ ਕੰਮ ਲਈ ਲਿਆਉਣੇ ਹੋ, ਪਹਿਲਾਂ ਵੇਖ ਲਿਆ ਕਰੋ ਵੀ ਕਿੱਦਾਂ ਦਾ, ਠੀਕ ਹੈ। ਜੇ ਉਹ ਗਲਤ ਹੈਗਾ ਤਾਂ ਸੱਦੋ ਹੀ ਨਾ ਯਾਰ, ਠੀਕ ਹੈ। ਦਿਹਾੜੀਏ 100 ਨਾ ਮਿਲੇ, 20 ਨਾ ਮਿਲੇ, ਕੋਈ ਚੱਕਰ ਨਹੀਂ, ਪਰ ਆਪ ਸਹੀ ਰਹੋ, ਫਿਰ ਪੈਸੇ ਦਿੰਦੇ ਵੀ ਸੋਹਣੇ ਲੱਗੋਗੇ, ਠੀਕ ਹੈ। ਇਦਾਂ ਦੇ ਪਿੰਡਾਂ ਦੇ ਵਿੱਚ ਬਹੁਤ ਬੰਦੇ ਹੁੰਦੇ ਆ ਤੇ ਸਾਰਿਆਂ ਪਿੰਡਾਂ ਦੇ ਵਿੱਚ ਲੋਕ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਕਈ ਹੁੰਦੇ ਇਹੋ ਜਿਹੇ ਜਿਹੜੇ ਆਪਾਂ ਕਹਿ ਦਈਏ ਗਾਂਡੂ ਬੰਦੇ ਹੁੰਦੇ ਆ, ਗਾਂਡੂ, ਸਿੱਧੀ ਗੱਲ ਕਵਾਂ ਤੁਹਾਨੂੰ, ਠੀਕ ਹੈ। ਸਾਰਿਆਂ ਨੂੰ ਹੁਣ ਇੱਕ ਮੈਂ ਗੱਲ ਕਹਿ ਦਿੰਦਾ, ਸਿੱਖਿਆ ਦੇਣ ਵਾਸਤੇ ਸਾਡੀ ਵੀਡੀਓ ਹੁੰਦੀ ਹੈ। ਸਾਡੀ ਵੀਡੀਓ ਨੂੰ ਗਲਤ ਪਾਸੇ ਲੈ ਕੇ ਆਣਾ, ਸਹੀ ਪਾਸੇ ਲੈ ਕੇ ਆਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਹੈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।